प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਮਨਮੀਤ ਸਿੰਘ ਢਿੱਲੋਂ, ਐਸਪੀ ਇਨਵੈਸਟੀਗੇਸ਼ਨ ਸ੍ਰੀ ਮੁਕਤਸਰ ਸਾਹਿਬ ਦੀ ਅਗਵਾਈ ਹੇਠ ਸ੍ਰੀ ਮੁਕਤਸਰ ਸਾਹਿਬ ਪੁਲਿਸ ਅਤੇ ਕਾਊਂਟਰ ਇੰਟੈਲੀਜੈਂਸ ਸ੍ਰੀ ਮੁਕਤਸਰ ਸਾਹਿਬ ਬਠਿੰਡਾ ਜ਼ੋਨ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ ਬੰਬੀਹਾ ਗਰੁੱਪ ਦੇ 4 ਗੁਰਗਿਆਂ ਨੂੰ ਸਮੇਤ ਇੱਕ ਪਿਸਤੌਲ 30 ਬੋਰ, 4 ਜਿੰਦਾ ਰੌਂਦ ਅਤੇ ਇੱਕ ਦੇਸੀ ਕੱਟਾ ਹਥਿਆਰਾਂ ਸਮੇਤ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਮਨਮੀਤ ਸਿੰਘ ਢਿੱਲੋਂ, ਐਸਪੀ ਇਨਵੈਸਟੀਗੇਸ਼ਨ ਨੇ ਦੱਸਿਆ ਕਿ ਮਿਤੀ 2 ਦਸੰਬਰ 2024 ਨੂੰ ਦੌਰਾਨੇ ਗਸ਼ਤ व ਤਲਾਸ਼ ਸ਼ੱਕੀ ਪੁਰਸ਼ਾਂ ਦੇ ਸੰਬੰਧ ਵਿੱਚ ਪੁਲਿਸ ਪਾਰਟੀ ਨੂੰ ਇਤਲਾਹ ਮਿਲਣ ਤੇ ਅਸਲਾ ਐਕਟ ਦੀਆਂ ਵੱਖ-ਵੱਖ ਧਾਰਾਵਾਂ ਅਧੀਨ ਥਾਣਾ ਸਿਟੀ ਸ੍ਰੀ ਮੁਕਤਸਰ ਸਾਹਿਬ ਵਿਖੇ ਮਾਮਲਾ ਦਰਜ ਕਰਕੇ ਗੁਰਜੀਵਨ ਪਿੰਡ ਅਬੁਲ ਖੁਰਾਣਾ ਥਾਣਾ ਸਿਟੀ ਮਲੋਟ, ਮਨਿੰਦਰ ਸਿੰਘ ਵਾਸੀ ਪਿੰਡ ਅਬੁਲ ਖੁਰਾਣਾ ਅਤੇ ਸੁਰਿੰਦਰ ਸਿੰਘ ਵਾਸੀ ਪਿੰਡ ਤਪਾ ਖੇੜਾ ਥਾਣਾ ਲੰਬੀ ਨੂੰ ਸਮੇਤ ਇੱਕ ਪਿਸਤੌਲ ਦੇਸੀ 30 ਬੋਰ, 4 ਜਿੰਦਾ ਰੌਂਦ ਅਤੇ 2 ਮੋਬਾਈਲ ਫੋਨਾਂ ਦੇ ਮਲੋਟ ਰੋਡ ਸ੍ਰੀ ਮੁਕਤਸਰ ਸਾਹਿਬ ਤੋਂ ਗ੍ਰਿਫਤਾਰ ਕੀਤਾ। ਪੁੱਛਗਿੱਛ ਦੌਰਾਨ ਉਕਤਾਨ ਦੋਸ਼ੀਆਂ ਨੇ ਦੱਸਿਆ ਕਿ ਅਸੀਂ ਨਵੰਬਰ 2024 ਨੂੰ ਪਟਿਆਲਾ ਵਿਖੇ ਕਿਸੇ ਵਿਅਕਤੀ ਦੇ ਘਰ ਦੇ ਗੇਟ ਵਿੱਚ ਆਪਣੇ ਸਾਥੀ ਸੁਖਪ੍ਰੀਤ ਸਿੰਘ ਵਾਸੀ ਪਿੰਡ ਰੱਬਵਾਲੀ ਦੇ ਕਹਿਣ ਤੇ ਫਾਇਰਿੰਗ ਕੀਤੀ ਹੈ। ਕਾਊਂਟਰ ਇੰਟੈਲੀਜੈਂਸ ਸ੍ਰੀ ਮੁਕਤਸਰ ਸਾਹਿਬ ਅਤੇ ਸੀਆਈਏ ਸਟਾਫ ਸ੍ਰੀ ਮੁਕਤਸਰ ਸਾਹਿਬ ਦੀਆਂ ਵੱਖ-ਵੱਖ ਟੀਮਾਂ ਨੇ ਮੁਕੱਦਮਾ ਦੇ ਦੋਸ਼ੀ ਸੁਖਪ੍ਰੀਤ ਸਿੰਘ ਨੂੰ ਮਿਤੀ 4 ਦਸੰਬਰ 2024 ਨੂੰ ਪਿਓਰੀ ਰੇਲਵੇ ਫਾਟਕ ਗਿੱਦੜਬਾਹਾ ਤੋਂ ਸਮੇਤ ਇੱਕ ਮੋਬਾਈਲ ਫੋਨ ਦੇ ਗ੍ਰਿਫਤਾਰ ਕੀਤਾ ਹੈ, ਜਿਸ ਪਾਸੋਂ ਇੱਕ ਦੇਸੀ ਕੱਟਾ ਬਰਾਮਦ ਕੀਤਾ ਗਿਆ। ਉਹਨਾਂ ਦੱਸਿਆ ਕਿ ਕਥਿਤ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ, ਤਾਂ ਜੋ ਹੋਰ ਵੀ ਵਾਰਦਾਤਾਂ ਸੰਬੰਧੀ ਅਹਿਮ ਖੁਲਾਸੇ ਸਾਹਮਣੇ ਆ ਸਕਣ।
ਜੀ ਸਰ, ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਇਹਦੇ ਬਾਰੇ ਸਰ ਜਾਣਕਾਰੀ ਦਿਓ।
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਮੁਕਤਸਰ ਸਾਹਿਬ ਸ਼੍ਰੀ ਤੁਸ਼ਾਰ ਗੁਪਤਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਸਾਡੀ ਮੁਕਤਸਰ ਪੁਲਿਸ ਨੇ ਤੇ ਕਾਊਂਟਰ ਇੰਟੈਲੀਜੈਂਸ ਬਠਿੰਡਾ ਜ਼ੋਨ ਦੇ ਜੁਆਇੰਟ ਆਪਰੇਸ਼ਨ 'ਚ ਅਸੀਂ ਤਿੰਨ ਮੁਜਰਮਾਂ ਨੂੰ ਦੌਰਾਨੇ ਨਾਕਾਬੰਦੀ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਹਾਂ, ਜਿਨ੍ਹਾਂ ਪਾਸੋਂ ਇੱਕ 30 ਬੋਰ ਪਿਸਟਲ ਤੇ 4 ਜਿੰਦਾ ਰੌਂਦ ਬਰਾਮਦ ਹੋਏ ਨੇ। ਇਹ ਸਾਰੇ ਤਿੰਨੇ ਦੋਸ਼ੀ ਜਿਹੜੇ ਹੈਗੇ ਨੇ, ਇਹ ਬੰਬੀਹਾ ਗੈਂਗ ਤੋਂ ਸੰਬੰਧ ਰੱਖਦੇ ਨੇ। ਇਹਨਾਂ ਦੀ ਪੁੱਛਗਿੱਛ ਦੌਰਾਨ ਸਾਨੂੰ ਇਹਨਾਂ ਦਾ ਮੇਨ ਕਿੰਗਪਿਨ, ਜਿਹੜਾ ਇਹਨਾਂ ਨੂੰ ਆਪਰੇਟ ਕਰਦਾ ਸੀ, ਸੁਖਪ੍ਰੀਤ ਸਿੰਘ ਸ਼ੈਂਪੀ ਵਾਸੀ ਡੱਬਵਾਲੀ, ਜ਼ਿਲ੍ਹਾ ਸਿਰਸਾ, ਹਰਿਆਣਾ ਦਾ ਰਹਿਣ ਵਾਲਾ, ਇਹਨੂੰ ਅਰੈਸਟ ਕੀਤਾ ਤੇ ਇਹਦੇ ਕੋਲੋਂ ਇੱਕ ਦੇਸੀ ਕੱਟਾ ਬਰਾਮਦ ਹੋਇਆ। ਇਹ ਜਿਹੜਾ ਸ਼ੈਂਪੀ ਹੈ, ਇਹ ਜਸ ਬਹਿਬਲ ਜਿਹੜਾ ਇੱਕ ਗੈਂਗਸਟਰ ਹੈ, ਜਿਹੜਾ ਕਿ ਵਿਦੇਸ਼ 'ਚ ਬੈਠਾ, ਉਹਦੇ ਕਹਿਣ ਤੇ ਅੱਗੇ ਆਪਰੇਟ ਕਰਦਾ ਸੀ। ਇਹਨਾਂ ਕੋਲੋਂ ਜਸ ਬਹਿਬਲ ਨਾਲ ਜਿਹੜੇ ਮੋਬਾਈਲ ਫੋਨ ਨਾਲ ਇਹ ਕੰਟੈਕਟ ਕਰਦਾ ਸੀ, ਉਹ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਤੇ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਜਾਰੀ ਕੀਤੀ ਜਾਏਗੀ। ਇਹਨਾਂ ਨੇ ਪਟਿਆਲਾ ਇੱਕ ਘਰ ਦੇ ਬਾਹਰ ਫਾਇਰਿੰਗ ਜ਼ਰੂਰ ਕੀਤੀ ਹੈ, ਜਿਹੜੀ ਇਹਨਾਂ ਨੇ ਹੁਣ ਤੱਕ ਦੀ ਪੁੱਛਗਿੱਛ 'ਚ ਮੰਨੀ ਹੈ, ਜੋ ਕਿ ਜਸ ਬਹਿਬਲ ਦੇ ਕਹਿਣ ਤੇ ਤੇ ਸ਼ੈਂਪੀ ਦੇ ਕਹਿਣ ਤੇ ਇਹਨਾਂ ਤਿੰਨਾਂ ਦੋਸ਼ੀਆਂ ਗੁਰਜੀਵਨ ਸਿੰਘ ਏਲੀਅਸ ਜੀਵਨ, ਮਨਜਿੰਦਰ ਸਿੰਘ ਮਨੀ ਅਤੇ ਸੁਰਿੰਦਰ ਸਿੰਘ, ਇਹਨਾਂ ਨੇ ਪਟਿਆਲੇ ਵਿਖੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਹਾਂਜੀ, ਜਿਹੜਾ ਗੁਰਜੀਵਨ ਸਿੰਘ ਉਰਫ ਜੀਵਨ ਹੈ, ਇਹਦੇ ਤੇ ਤਿੰਨ ਕ੍ਰਿਮੀਨਲ ਕੇਸ ਆਲਰੇਡੀ ਹੈਗੇ ਨੇ ਤੇ ਮਨਿੰਦਰ ਸਿੰਘ ਮਨੀ, ਇਹ ਅਬੁਲ ਖੁਰਾਣੇ ਦਾ ਰਹਿਣ ਵਾਲਾ, ਇਹਦੇ ਤੇ ਤਿੰਨ ਕੇਸ ਰਜਿਸਟਰਡ ਨੇ ਤੇ ਇੱਕ ਜਿਹੜਾ ਸੁਖਪ੍ਰੀਤ ਸ਼ੈਂਪੀ ਹੈ, ਇਹਦੇ ਤੇ ਦੋ ਕੇਸਿਸ ਰਜਿਸਟਰਡ ਨੇ। ਇਸ ਤੇ ਇੱਕ 302 ਦਾ ਵੀ ਕੇਸ ਰਜਿਸਟਰਡ ਹੈ, ਜਿਸ 'ਚ ਇਹ ਭਗੌੜਾ ਤੇ ਵਾਂਟਡ।
गिद्दड़बाहा से पत्रकार गोविंद गुप्ता की रिपोर्ट।